ਲੈ ਗਏ ਕਿਸਾਨ
ਗਰਮ ਕਰਿਆ ਵਾ।
ਕੋਈ ਨਹੀਂ,
ਜਿੰਨੇ ਵੀ ਬੰਦੇ ਨੇ ਸਾਰਿਆਂ ਨੂੰ ਦੁੱਧ ਪਿਲਾਓ।
ਹਾਂ ਹਾਂ, ਉਹ ਤਾਂ ਮੈਨੂੰ ਪਤਾ, ਉਹ ਤਾਂ ਮੈਂ ਮਿਲ ਕੇ ਆਇਆ।
ਬਿਲਕੁਲ ਜੀ, ਛੁੱਟੀ ਹੋ ਗਈ ਸੀ ਇਹਨਾਂ ਨੂੰ। ਹਾਂਜੀ, ਹਾਂਜੀ ਹਾਂਜੀ।
ਲੱਖਾ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਮਿੱਟੀ ਰੁਲਦੀ ਆ, ਬੈਠੇ ਆ ਸਾਡੇ ਬਾਪੂ, ਸਾਡੇ ਕਿਸਾਨ, ਤੇ ਇੱਥੇ ਪਿੱਛੇ ਹਸਪਤਾਲ ਦੇ ਵਿੱਚ ਉਸ ਨੌਜਵਾਨ ਦੀ ਲਾਸ਼ ਪਈ ਨੂੰ ਅੱਜ ਚੌਥਾ ਦਿਨ ਹੈ, ਇੱਕੀ ਤਰੀਕ ਦੀ ਘਟਨਾ। ਇੱਥੇ ਸਰਕਾਰ ਨੇ ਪਰਚਾ ਦੇਣਾ ਹੁੰਦਾ ਹੈ, ਭਾਨੇ ਯਾਰ ਕਹਿੰਦੇ ਚੈਨੀ ਚੋਰੀ ਦਾ, ਫਰੌਤੀਆਂ ਦਾ, ਮਿੰਟ ਪੰਜ ਲਾਉਂਦੇ ਆ। ਕਿਸੇ ਦੀ ਆਵਾਜ਼ ਦੱਬਣੀ ਹੋਵੇ, ਮਿੰਟ ਪੰਜ ਦਾ ਪਰਚਾ ਦਿੰਦੇ ਆ। ਮੇਰਾ ਅਗਲੇ ਚੱਟੇ ਦਾ ਪਰਚਾ ਉਹ ਤਰਨ ਤਾਰਨ ਦੇਤਾ ਇਹ ਸਰਕਾਰ ਨੇ। ਚਾਰ ਦਿਨ ਹੋ ਗਏ, ਬੰਦਾ ਮਾਰਤਾ ਗੋਲੀ ਮਾਰ ਕੇ, ਚੱਕ ਕੇ ਲੈ ਗਏ ਨੌਜਵਾਨਾਂ ਨੂੰ, ਚੱਡੇ ਪਾੜ ਤੇ, ਲੱਤਾਂ ਤੋੜ, ਨੱਕ ਤੋੜ, ਜਬਾੜੇ ਤੋੜ। ਉਹ ਮੁੰਡਾ ਜਿਹੜਾ ਨਵੇਂ ਗਾਉਂ ਵਾਲਾ, ਬੋਲਿਆ ਵੀ ਨਹੀਂ ਜਾਂਦਾ, ਖਾਧਾ ਵੀ ਨਹੀਂ ਜਾਂਦਾ ਉਹ ਤੋਂ। ਮਸ਼ੀਨਰੀ ਭੰਨ ਗਏ, ਸਾਧਨ ਭੰਨ ਗਏ, ਟਰੈਕਟਰ ਭੰਨੇ, ਗੱਡੀਆਂ ਭੰਨੀਆਂ ਪੰਜਾਬ ਦੀ ਹੱਦ ਚ ਆ ਕੇ। ਤੇ ਚੌਥਾ ਦਿਨ ਹੋ ਗਿਆ, ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਦੇ ਕਿਸਾਨਾਂ ਨਾਲ ਆ, ਮੈਂ ਪੰਜਾਬ ਨਾਲ ਆ, ਤੇ ਇੱਕ ਵੀ ਮੁਕੱਦਮਾ ਦਰਜ ਨਹੀਂ ਹੋਇਆ। ਕਿਉਂ? ਇੱਥੋਂ ਸਮਝ ਲਓ ਵੀ ਇਹ ਸੈਂਟਰ ਤੇ ਵਿੱਚੇ ਪੰਜਾਬ ਸਰਕਾਰ ਰਲੇ ਹੋਏ ਆ।
ਲੱਗਦਾ ਕਿ ਜਿਸ ਤਰ੍ਹਾਂ ਦੀ ਭੂਮਿਕਾ ਸਰਕਾਰਾਂ ਨੂੰ ਅਦਾ ਕਰਨੀ ਚਾਹੀਦੀ ਸੀ, ਉਹ ਵਿਰੋਧੀ ਧਿਰਾਂ ਕਰ ਰਹੀਆਂ ਨੇ, ਜਿਵੇਂ ਹੁਣ ਪ੍ਰਿਤਪਾਲ ਨੂੰ ਭਾਵੇਂ ਵਿਰੋਧੀ ਧਿਰਾਂ ਨੇ ਪੀਜੀ ਪਹੁੰਚਾਇਆ ਉਹਦੇ ਵਿੱਚ।
ਨਹੀਂ, ਕੋਈ ਵਿਰੋਧੀ ਧਿਰ ਨਹੀਂ, ਇਹ ਸਭ ਇਹ ਵੀ ਗਲਤ ਗੱਲ ਹੈ। ਇਹ ਹਾਈ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਉੱਥੋਂ ਰੈਫਰ ਹੋਇਆ। ਇਹ ਕਿੱਥੇ ਸੀ ਵਿਰੋਧੀ ਧਿਰਾਂ ਜਿਹੜੇ ਅੱਜ ਗੱਲਾਂ ਕਰਦੇ ਆ ਕਿਸਾਨਾਂ ਨਾਲ, ਜੋ ਕਾਲੇ ਕਾਨੂੰਨ ਆਏ ਤੇ ਕਹਿੰਦੇ ਸੀ ਕਾਲੇ ਕਾਨੂੰਨ ਚੰਗੇ ਬਹੁਤ ਆ। ਇਹ ਉਹੀ ਬਾਦਲ ਨੇ ਤੇ ਉਹੀ ਕਾਂਗਰਸੀ ਜਦੋਂ ਮੋਰਚਾ ਲੱਗਿਆ ਦਿੱਲੀ ਤੇ ਉਦੋਂ ਮੋਰਚੇ ਦੀ ਮੁਖਾਲਫਤ ਕਰਦੇ, ਅੱਜ ਕਹਿੰਦੇ ਕਿਸਾਨਾਂ ਨਾਲ। ਸੋ ਇਸ ਲਈ ਇਹ ਸਾਰਿਆਂ ਨੇ ਬਾਈ ਇਹਨਾਂ ਨੇ ਭੁਗਤਣਾ ਹਮੇਸ਼ਾ ਸਟੇਟ ਦੇ ਹੱਕ 'ਚ ਹੀ ਹੁੰਦਾ, ਦਿੱਲੀ ਦੇ ਹੱਕ 'ਚ ਹੀ ਭੁਗਤਣਾ ਹੁੰਦਾ। ਪੰਜਾਬ ਨਾਲ ਕੋਈ ਖੜਦਾ ਨਹੀਂ, ਨਾ ਪਹਿਲਾਂ ਖੜਿਆ ਨਾ ਅੱਜ ਖੜਨਾ। ਇਹਦਾ ਪੰਜਾਬ ਦੇ ਲੋਕਾਂ ਨੂੰ ਸੋਚਣਾ ਪੈਣਾ ਵੀ ਤੁਹਾਡੀ ਆਪਣੀ ਲੜਾਈ ਆ, ਤੁਸੀਂ ਕਿਵੇਂ ਲੜਨੀ ਆ। ਇਹ ਲੋਕਾਂ ਨੂੰ ਉੱਠ ਕੇ ਲੜਨੀ ਪੈਣੀ ਹੈ। ਮੋਰਚੇ 'ਚ ਵੱਧ ਤੋਂ ਵੱਧ ਗਿਣਤੀ ਵਧਾਓ। ਮੈਂ ਅਪੀਲ ਕਰਦਾ, ਸ਼ੰਭੂ ਖਨੌਰੀ ਜਿੰਨੇ ਵੀ ਸਾਡੇ ਉੱਥੇ ਬੈਠੇ ਨੇ ਯੋਧੇ, ਉਹਨਾਂ ਦੇ ਨਾਲ ਜਾ ਕੇ ਵੱਧ ਤੋਂ ਵੱਧ ਬੈਠੋ, ਉਹਨਾਂ ਦਾ ਸਾਥ ਦਿਓ, ਤਾਂ ਕਿ ਇਹ ਦੇਖੋ ਚੀਕ ਤਾਂ ਸਰਕਾਰ ਦੀ ਵੱਜੀ ਪਈ ਆ, ਇਹ ਕੋਈ ਦੋ ਰਾਵਾਂ ਨਹੀਂ ਹੈਗੀਆਂ ਵੀ ਸਰਕਾਰ ਦੀ ਚੀਕ ਨਹੀਂ ਵੱਜੀ, ਪਰ ਨਿਰਾਸ਼ਤਾ ਲਿਆਉਣ ਦੀ ਲੋੜ ਨਹੀਂ। ਲੜਾਈ ਵੱਡੀ ਹੈ, ਡਬਲਯੂ ਟੀ ਓ ਦੇ ਖਿਲਾਫ ਹੈ, ਨਿਊ ਵਰਲਡ ਆਰਡਰ ਦੇ ਖਿਲਾਫ ਹੈ।
ਕੁਝ ਖਬਰਾਂ ਕੁਝ ਖਬਰਾਂ ਆ ਰਹੀਆਂ ਨੇ, ਕੁਝ ਖਬਰਾਂ ਆ ਰਹੀਆਂ ਨੇ ਕਿ ਬਾਰਡਰ ਜਿਹੜੇ ਆ ਹਟਾਣੇ ਸ਼ੁਰੂ ਕਰ ਦਿੱਤੇ ਆ।
ਨਹੀਂ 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 ਨਹੀਂ, ਹਲੇ ਕੋਈ ਐਸੀ ਗੱਲ ਨਹੀਂ। ਉਹ ਉਧਰ ਕੋਈ ਟਿੱਕਰੀ ਵਾਲੇ ਪਾਸੇ ਗਾਹਾਂ ਉਹਨਾਂ ਨੇ ਮਾੜੇ ਮੋਟੇ ਕੋਈ ਪੱਥਰ ਪੁੱਥਰ ਹਟਾਏ।
ਅੱਛਾ, ਤੁਸੀਂ ਵੀ ਆਪਣੇ ਲੱਖਾ ਸਿਧਾਣਾ ਨੇ ਕਿਹਾ ਵੀ ਚੀਕ ਸਰਕਾਰ ਦੀ ਨਿਕਲੀ, ਚੀਕ ਤੋਂ ਜ਼ਿਆਦਾ ਗਿਆ। ਇੱਕ ਵੀਡੀਓ ਰਿਲੀਜ਼ ਹੋ ਰਹੀ ਜਿਹਦੇ ਵਿੱਚ ਤੁਹਾਡੀ ਸ਼ੂਟਿੰਗ ਹੋ ਰਹੀ ਹੈ, ਉਹ ਕੀ ਚੱਕਰ ਹੈ?
ਦੇਖੋ, ਇਹ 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 ਬੜੇ ਏਜੰਡੇ ਨੇ। ਹੁਣ ਮੈਂ ਜਿਹੜੇ ਪਿੰਡਾਂ ਜਾਂਦਾ ਹੋ ਹਰ ਥਾਂ ਦੇ ਉੱਤੇ ਦੇਖੋ, ਮੈਂ ਲਗਾਤਾਰ ਚਾਹੇ ਬਾਦਲ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਆਮ ਆਦਮੀ ਪਾਰਟੀ ਵਾਲੇ ਹੋਣ, ਜਿਹੜੀਆਂ ਇਹਨਾਂ ਦੀਆਂ ਪੰਜਾਬ ਮਾਰੂ ਨੀਤੀਆਂ ਮੈਂ ਵਿਰੋਧ ਕਰਦਾ ਰਿਹਾ, ਬੋਲਦਾ ਰਿਹਾ ਖੁੱਲ੍ਹ ਕੇ। ਇਹ ਇਹਨਾਂ ਦੇ ਬੰਦੇ ਜਿੱਥੇ ਫਿਰਦੇ ਆ, ਉਹ ਬਹਾਨਾ ਬਣਾਉਂਦੇ ਆ ਵੀ ਅਸੀਂ ਕਿਸਾਨ ਹੈ, ਕਿਸਾਨਾਂ ਦੀ ਆੜ 'ਚ ਮੇਰਾ ਵਿਰੋਧ, ਲੱਖਾ ਮੁਰਦਾਬਾਦ ਮੁਰਦਾਬਾਦ। ਲੱਖੇ ਨੇ ਮਾੜਾ ਹੀ ਕੀਤਾ? ਲੱਖੇ ਪੰਜਾਬ ਨਾਲ ਗਦਾਰੀ ਕੀਤੀ ਹੈ? ਲੱਖੇ ਤੇ ਪੰਜਾਬੀ ਮਾਂ ਬੋਲੀ ਦੇ ਸੋਲਾਂ ਪਰਚਾ, ਛੇ ਮਹੀਨੇ ਜੇਲ੍ਹ ਲਾ ਕੇ ਆਇਆ। ਲੱਖਾ ਪੰਜਾਬ ਦੇ ਪਾਣੀ ਵਾਲੀ ਦੋ ਮਹੀਨੇ ਉੱਥੇ ਘੱਲ ਖੁਰਦ ਨਹਿਰ ਤੇ ਮੋਰਚਾ ਲਾ ਕੇ ਬੈਠਾ ਰਿਹਾ। ਲੱਖੇ ਦੇ ਕਿਸਾਨੀ ਅੰਦੋਲਨ 'ਚ ਛੇ ਮਹੀਨੇ ਘਰ ਛੱਡਿਆ, ਲੱਖ ਰੁਪਇਆ ਸਿਰ ਤੇ ਨਾਮ ਸੀ ਦਿੱਲੀ ਪੁਲਿਸ ਦਾ। ਦੋ ਪਰਚੇ ਉਹ ਵੀ ਦਿੱਲੀ ਹਲੇ ਉਵੇਂ ਹੀ ਆ ਤੇ ਬਾਕੀ ਚੰਡੀਗੜ੍ਹ ਪਰਚੇ ਆ। ਆ ਨਵੇਂ ਪਰਚੇ ਹਰਿਆਣਾ ਸਰਕਾਰ ਨੇ ਹੋਰ ਦੇਤੇ।
ਲੱਖਾ ਮਾੜਾ ਹੀ ਕਰ ਰਿਹਾ, ਲੱਖਾ ਗਲਤ ਕੀ ਕਰ ਰਿਹਾ? ਜਾਂ ਦੱਸੋ ਨਾ ਵੀ ਮੈਂ ਕੋਈ ਐਮਐਲਏ ਆ, ਮੈਂ ਕੋਈ ਐਮਪੀ ਆ, ਜਾਂ ਮੈਂ ਕੋਈ ਚੁਣਿਆ ਹੋਇਆ ਨੁਮਾਇੰਦਾ। ਤੁਸੀਂ ਮੈਨੂੰ ਕਹਿੰਦੇ, ਮੈਂ ਤਾਂ ਫਿਰ ਵੀ ਕਹਿੰਦਾ, ਮੈਂ ਸਵਾਲਾਂ ਤੋਂ ਨਹੀਂ ਭੱਜਦਾ, ਜਿਹੜਾ ਮਰਜ਼ੀ ਸਵਾਲ ਕਰੋ ਮੈਂ ਜਵਾਬ ਦੇ ਕੇ ਜਾਊਂਗਾ। ਪਰ ਜੇ ਤੁਸੀਂ ਬਿਨਾਂ ਗੱਲ ਤੋਂ ਇੱਕ ਮਿੱਥਿਆ ਹੁੰਦਾ, ਇਹਨਾਂ ਸਾਰਿਆਂ ਦਾ ਜ਼ੋਰ ਲੱਗਿਆ, ਵਿੱਚੇ ਬਾਦਲਾਂ ਦਾ, ਵਿੱਚੇ ਕਾਂਗਰਸੀਆਂ ਦਾ, ਵਿੱਚੇ ਬੌਕਰ ਵਾਲਿਆਂ ਦਾ, ਇਹਨਾਂ ਦੇ IT cell ਦੇ ਬੰਦਿਆਂ ਦਾ, ਵੀ ਕਿਸੇ ਤਰੀਕੇ ਨਾਲ ਲੱਖੇ ਦੇ ਖਿਲਾਫ ਇੱਕ ਨੈਰੇਟਿਵ ਸਿਰਜੋ, ਇੱਕ ਵਰਤਾਂਤ ਘੜੋ, ਲੱਖੇ ਦੇ ਖਿਲਾਫ ਪ੍ਰਾਪੇਗੰਡਾ ਚਲਾਓ। ਇਹ ਸਾਰਾ ਉਹਦੇ ਚੋਂ ਨਿਕਲ ਰਿਹਾ। ਕੋਈ ਗੱਲ ਨਹੀਂ, ਮੈਂ ਪਰਵਾਹ ਨਹੀਂ ਕਰਦਾ ਇਹੋ ਜਿਹੀਆਂ ਗੱਲਾਂ ਦੀ।
ਲੱਖਾ ਜੀ, ਲੱਖਾ ਜੀ, ਤੁਸੀਂ ਕਾਫੀ ਥਾਵਾਂ ਤੇ ਜਾ ਰਹੇ ਹੋ, ਅੰਮ੍ਰਿਤਸਰ ਵੀ ਜਾ ਰਹੇ ਹੋ। ਜਿਸ ਤਰ੍ਹਾਂ ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ ਵੀ ਆਪਾਂ ਚਰਚਾ ਕਰ ਲਈਏ ਕਿ ਐਨਐਸਏ ਜਿਹੜੀ ਨੌਜਵਾਨਾਂ ਤੇ ਲਗਾਈ ਗਈ ਹੈ, ਇੱਕ ਭੁੱਖ ਹੜਤਾਲ ਹੁਣ ਉਹਨਾਂ ਦੀ ਮਾਤਾ ਜੀ ਵੱਲੋਂ ਰੱਖੀ ਗਈ ਹੈ। ਬਹੁਤ ਸਾਰੀਆਂ ਚਰਚਾਵਾਂ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆ ਰਹੀਆਂ ਕਿ ਸਮਾਨ ਮਿਲਿਆ। ਕਿਸ ਤਰ੍ਹਾਂ ਵੇਖਦੇ ਹੋ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤੇ ਜਾਣ ਨੂੰ ਲੈ ਕੇ ਚਾਰਾਜੋਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ?
ਉਹਨਾਂ ਦਾ ਪਰਿਵਾਰ ਭੁੱਖ ਹੜਤਾਲ ਤੇ ਬੈਠਾ ਹੈ, ਉਹ ਆਪ ਭੁੱਖ ਹੜਤਾਲ ਤੇ ਬੈਠੇ ਨੇ। ਭਾਈ ਬਸੰਤ ਸਿੰਘ ਦੀ, ਚਾਚੇ ਹਰਜੀਤ ਸਿੰਘ ਦੀ ਹਾਲਤ ਕਾਫੀ ਗੰਭੀਰ ਹੈ। ਅੱਜ ਰਾਊਕੇ ਦੀ ਮਾਤਾ ਨੂੰ ਵੀ ਮਤਲਬ ਕਿ ਉੱਥੇ ਦੌਰਾ ਪਿਆ। ਹਾਲਾਤ ਪਰਿਵਾਰਾਂ ਦੇ ਬੜੇ ਗੰਭੀਰ ਬਣੇ ਹੋਏ ਨੇ। ਸੋ ਇਹ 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 ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇੱਕ ਸਾਲ ਹੋ ਗਿਆ ਐਨਐਸਏ ਲੱਗੀ ਨੂੰ, ਹੁਣ ਉੱਥੇ ਨਵੀਂ ਇਲਜ਼ਾਮਬਾਜ਼ੀ ਸ਼ੁਰੂ ਕਰਤੀ, ਮੋਬਾਈਲ ਮਿਲੇ ਨੇ ਜੀ, ਆਹ ਮਿਲਿਆ ਜੀ, ਉਹ ਮਿਲਿਆ। ਪੰਜਾਬ ਸਰਕਾਰ ਨੇ ਐਨਐਸਏ ਲਾਈ ਹੈ, ਇਹਨਾਂ ਦੇ ਕਹਿਣ ਤੇ ਸੈਂਟਰ ਨੇ ਐਨਐਸਏ ਲਾਈ ਆ। ਸੋ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਲਿਆਂਦਾ ਜਾਵੇ, ਸਾਡਾ ਫਰਜ਼ ਬਣਦਾ। ਇਹ ਜਿਹੜੇ ਮੋਰਚੇ ਲਾ ਕੇ ਉਹਨਾਂ ਦੇ ਪਰਿਵਾਰ ਬੈਠੇ ਆ ਭੁੱਖ ਹੜਤਾਲਾਂ ਤੇ, ਕੌਮ ਦਾ ਫਰਜ਼ ਬਣਦਾ, ਪੰਥ ਦਾ ਫਰਜ਼ ਬਣਦਾ। ਜੇ ਕੋਈ ਕੌਮੀ ਕਾਰਜ ਲਈ ਜੇਲ੍ਹਾਂ 'ਚ ਬੈਠਾ ਹੈ ਤੇ ਸਾਡਾ ਫਰਜ਼ ਬਣਦਾ ਅਸੀਂ ਉਹਦਾ ਸਾਥ ਵੀ ਦਿਆ ਕਰੀਏ।
ਤਾਂ।
ਇੱਕ ਮਿੰਟ ਬੇਦੀ ਜੀ, ਖੜੇ ਹੋ।